ਤੁਸੀਂ ਚੋਰਾਂ ਨੂੰ ਪੁਲਿਸ ਵੱਲੋਂ ਫੜਦਿਆਂ ਤੇ ਬਹੁਤ ਵਾਰੀ ਵੇਖਿਆ ਹੋਵੇਗਾ, ਅੱਜ ਪੁਲਿਸ ਨੇ ਪੁਲਿਸ ਨੂੰ ਗ੍ਰਿਫਤਾਰ ਕੀਤਾ ਹੈ।
ਇਹ ਤੇ ਫੇਰ ਭਜਾਉਣੀ ਆ।
ਇਹ ਜਿਹੜੇ ਲੋਕ ਗਲਤ ਤਰੀਕੇ ਨਾਲ ਗੱਡੀਆਂ ਚਲਾਉਂਦੇ ਨੇ, ਅੱਗੇ ਨੰਬਰ ਨਹੀਂ, ਅਸੀਂ ਤੇ ਚਲਾਨ ਕਰਨ ਡਏ ਸੀ, ਇਹਨੂੰ ਹੱਥ ਦਿੱਤਾ, ਗੱਡੀ ਬਿਨਾਂ ਨੰਬਰ ਤੋਂ ਸੀ, ਉਹਨੂੰ ਰੋਕਿਆ, ਉਹਨੇ ਗੱਡੀ ਭਜਾ ਲਈ ਆ। ਗਾਂਹ ਜਾ ਕੇ ਫੜਨ ਦਾ ਚਾਰਾ ਕੀਤਾ, ਫਿਰ ਉਹ ਗੱਡੀ ਨੂੰ ਝਕਾਨੀ ਦੇ ਕੇ ਲੱਗਾ ਸੀ ਭੱਜਣ।
ਅਸੀਂ ਵੀ ਦੇਖਿਆ ਕਿ ਜਦੋਂ ਤੁਸੀਂ ਜਿਪਸੀ ਮਗਰ ਲਾਈ ਸੀ, ਕਿੰਨੀ ਕੁ ਦੂਰ ਤੱਕ ਭੱਜਣਾ ਪਿਆ?
ਇਹ ਪ- ਆਪਣੇ ਅੱਧਾ ਪੌਣਾ ਕਿਲੋਮੀਟਰ ਭੱਜਿਆ, ਇਹਨੂੰ ਪਤਾ ਨਹੀਂ ਲੱਗਾ, ਫਿਰ ਅੱਗੇ ਲਾਈ, ਫਿਰ ਭੱਜਣ ਲੱਗਾ, ਫਿਰ ਨਹੀਂ ਭੱਜਣ ਦਿੱਤਾ।
ਕੀ ਜ਼ਰੂਰਤ ਪੈ ਗਈ ਗੱਡੀ ਭਜਾਉਣ ਦੀ?
ਉਹ ਸਰ, ਉਹ ਕੀ ਨਾਮ, ਉੱਦਾਂ ਹੀ ਸਰ, ਪੈਟਰੋਲ ਮੁੱਕ ਗਿਆ ਸੀ ਗੱਡੀ 'ਚ ਤੇ ਉਹ ਤੇਲ ਪਾਉਣਾ ਸੀ, ਪਤਾ ਨਹੀਂ ਲੱਗਾ ਸਰ।
ਤੁਸੀਂ ਚੋਰਾਂ ਨੂੰ ਪੁਲਿਸ ਵੱਲੋਂ ਫੜਦਿਆਂ ਤੇ ਬਹੁਤ ਵਾਰੀ ਵੇਖਿਆ ਹੋਵੇਗਾ, ਅੱਜ ਪੁਲਿਸ ਨੇ ਪੁਲਿਸ ਨੂੰ ਗ੍ਰਿਫਤਾਰ ਕੀਤਾ ਹੈ। ਅਸਲੀ ਪੁਲਿਸ ਨੇ ਅਸਲੀ ਪੁਲਿਸ ਨੂੰ ਗ੍ਰਿਫਤਾਰ ਕੀਤਾ। ਪਹਿਲਾਂ ਤਸਵੀਰ ਦਿਖਾ ਦਿੰਦਾ ਤੇ ਮਾਮਲਾ ਦੱਸ ਦਿੰਦਾ ਕਿ ਹੈ ਕੀ। ਇਹ ਕਾਲੀ ਗੱਡੀ ਆ ਔਰ ਕਾਲੀ ਸਕਾਰਪੀਓ ਬਿਨਾਂ ਨੰਬਰ ਦੇ ਸ਼ਹਿਰ ਦੇ ਵਿੱਚ ਗੇੜੀਆਂ ਮਾਰਦੀ ਪਈ ਸੀ। ਜਦੋਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਸੁਰਿੰਦਰ ਸਿੰਘ ਨੇ ਇਸ ਨੂੰ ਹੱਥ ਦੇ ਕੇ ਨਾਕਾ ਲਾ ਕੇ ਰੋਕਣਾ ਚਾਹਿਆ ਤਾਂ ਇਹ ਨੌਜਵਾਨਾਂ ਨੇ ਗੱਡੀ ਭਜਾ ਲਈ, ਤੇ ਜਦੋਂ ਫਿਰ ਸੁਰਿੰਦਰ ਸਿੰਘ ਟ੍ਰੈਫਿਕ ਇੰਚਾਰਜ ਨੇ ਇਹਨਾਂ ਦੇ ਮਗਰ ਗੱਡੀ ਲਾਈ ਤਾਂ ਵਿੱਚੋਂ ਨਿਕਲਦਾ ਹੈ ਟ੍ਰੈਫਿਕ ਪੁਲਿਸ ਦਾ ਕਾਂਸਟੇਬਲ। ਕੀ ਹੈ ਮਾਮਲਾ, ਕਿਉਂ ਪੁਲਿਸ ਇੰਨੀ ਸਰਚ ਕਰਦੀ ਪਈ ਹੈ? ਤਸਵੀਰ ਦੇਖ ਲਵੋ ਕਿ ਆਖਿਰ ਮਾਮਲਾ ਕੀ ਹੈ। ਪਿਛਲੇ ਪਾਸੇ ਜ਼ਰੂਰ ਨੰਬਰ ਪਲੇਟ ਲੱਗੀ ਦੀ ਆ, ਪਰ ਅਗਲੇ ਪਾਸੇ ਨੰਬਰ ਪਲੇਟ ਵੀ ਨਹੀਂ ਲੱਗੀ ਦੀ। ਟ੍ਰੈਫਿਕ ਇੰਚਾਰਜ ਖੁਦ ਗੱਡੀ ਦੀ ਜਾਂਚ ਕਰਦਾ ਪਿਆ ਹੈ ਕਿ ਆਖਿਰ ਇਸ ਗੱਡੀ ਵਿੱਚ ਐਸਾ ਸ਼ੱਕੀ ਹੈ ਕਿ ਜੋ ਦੇਖਿਆ ਜਾ ਰਿਹਾ ਹੈ, ਲੱਭਿਆ ਜਾ ਰਿਹਾ ਹੈ। ਸਕਾਰਪੀਓ ਕਾਲੀ ਗੇੜੀ ਲਾਉਂਦੀ ਪਈ ਸੀ ਸ਼ਹਿਰ 'ਚ, ਐਸਐਚਓ ਨੇ ਨਾਕਾ ਲਾ ਕੇ ਤੇ ਇਸ ਨੂੰ ਫੜਿਆ ਹੈ, ਰਿਕਵਰ ਕੀਤਾ ਹੈ। ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਕਿ ਕੀ ਮਸਲਾ ਕੀ ਆ। ਇੰਚਾਰਜ ਸਾਹਿਬ, ਗੇੜੀਆਂ ਵਾਲੀ ਗੱਡੀ ਅੱਜ ਫੜ ਲਈ ਫਿਰ?
ਉਹ ਇਹ ਕੁਦਰਤੀ ਨਾਕਾ ਲਾਇਆ ਸੀ ਜੀ। ਇਹ ਜਿਹੜੇ ਲੋਕ ਗਲਤ ਤਰੀਕੇ ਨਾਲ ਗੱਡੀਆਂ ਚਲਾਉਂਦੇ ਨੇ, ਅੱਗੇ ਨੰਬਰ ਨਹੀਂ, ਅਸੀਂ ਤੇ ਚਲਾਨ ਕਰਨ ਡਏ ਸੀ, ਇਹਨੂੰ ਹੱਥ ਦਿੱਤਾ, ਗੱਡੀ ਬਿਨਾਂ ਨੰਬਰ ਤੋਂ ਸੀ, ਉਹਨੂੰ ਰੋਕਿਆ, ਉਹਨੇ ਗੱਡੀ ਭਜਾ ਲਈ ਆ। ਗਾਂਹ ਜਾ ਕੇ ਫੜਨ ਦਾ ਚਾਰਾ ਕੀਤਾ, ਫਿਰ ਉਹ ਗੱਡੀ ਨੂੰ ਝਕਾਨੀ ਦੇ ਕੇ ਲੱਗਾ ਸੀ ਭੱਜਣ। ਤੇ ਫਿਰ ਸਾਡੀ ਜਿਹੜੀ ਜ਼ਿੰਮੇਵਾਰੀ ਸੀ, ਸਾਡਾ ਤੇ ਐਸਐਸਪੀ ਸਾਹਿਬ ਤੇ ਮਾਨਯੋਗ ਸਾਰੇ ਜਿਹੜੇ ਅਫਸਰ ਨੇ ਸਾਡੇ ਸੀਨੀਅਰ, ਉਹਨਾਂ ਦਾ ਇਹੋ ਹੁਕਮ ਹੈ ਕਿ ਕੋਈ ਵੀ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਨਹੀਂ ਹੋਣੀ ਚਾਹੀਦੀ। ਉਹਦਾ ਕਰਕੇ ਅਸੀਂ ਕੰਮ ਕਰਦੇ ਹਾਂ ਤੇ ਕੰਮ ਕਰਦਿਆਂ ਨਾਲ ਪੰਗਾ ਲਿਆ ਤੇ ਫਿਰ ਉਹਨੂੰ ਫੜਨਾ ਤੇ ਹੈਗਾ ਸੀ ਜੀ।
ਤੁਹਾਡਾ ਮੁਲਾਜ਼ਮ ਆ, I card ਵੀ ਉਹਦਾ ਦੇਖ ਲਿਆ ਆ, ਜਾਲੀਆਂ ਡੰਡੇ ਬੜੇ ਨਿਕਲੇ ਇਹ ਚੋਂ।
ਕੋਈ ਗੱਲ ਨਹੀਂ ਜੀ, ਉਹ ਤਫਤੀਸ਼ ਚੱਲਣ ਡਈ, ਬਾਕੀ ਸੱਦ ਲੈਂਦੇ ਹਾਂ ਡਿਪਟੀ ਸਾਹਿਬ ਨੂੰ, ਵੇਖਦੇ ਹਾਂ ਜੋ ਅੱਗੋਂ ਹੋਏਗਾ, ਇਹ ਬਣਦੀ ਕਾਰਵਾਈ ਕਰਾਂਗੇ ਜੀ।
ਅਸੀਂ ਵੀ ਦੇਖਿਆ ਕਿ ਜਦੋਂ ਤੁਸੀਂ ਜਿਪਸੀ ਮਗਰ ਲਾਈ ਸੀ, ਕਿੰਨੀ ਕੁ ਦੂਰ ਤੱਕ ਭੱਜਣਾ ਪਿਆ?
ਇਹ ਪ- ਆਪਣੇ ਅੱਧਾ ਪੌਣਾ ਕਿਲੋਮੀਟਰ ਭੱਜਿਆ।
ਇਹਨੂੰ ਪਤਾ ਨਹੀਂ ਲੱਗਾ, ਫਿਰ ਅੱਗੇ ਲਾਈ, ਫਿਰ ਭੱਜਣ ਲੱਗਾ, ਫਿਰ ਨਹੀਂ ਭੱਜਣ ਦਿੱਤਾ। ਹਾਲੇ ਵੇਖਦੇ ਹਾਂ ਜੀ, ਇਹਦਾ ਵੇਖ ਲਈ, ਤਲਾਸ਼ ਤਲੂਸ਼ੀ ਕਰ ਲਈ, ਸ਼ਾਇਦ ਕੋਈ ਗੈਰ ਕਾਨੂੰਨੀ ਚੀਜ਼ ਹੋਏ ਗੱਡੀ 'ਚ।
ਪੁਲਿਸ ਦਾ ਮੁਲਾਜ਼ਮ ਹੈ ਔਰ ਦੇਖਿਆ ਜਾ ਰਿਹਾ ਕਿ ਕਿਤੇ ਕੁਝ ਗੈਰ ਕਾਨੂੰਨੀ ਤੇ ਨਹੀਂ, ਔਰ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਦਾ ਕਾਂਸਟੇਬਲ ਹੈ, ਗੱਲਬਾਤ ਕਰਾਂਗੇ ਕਿ ਕਾਂਸਟੇਬਲ ਨਾਲ ਵੀ ਕਿ ਆਖਿਰ ਗੱਡੀ ਭਜਾਉਣੀ ਕਿਉਂ ਪਈ, ਕੀ ਜ਼ਰੂਰਤ ਪੈ ਗਈ ਸੀ ਗੱਡੀ ਭਜਾਉਣ ਦੀ, ਨੰਬਰ ਨਹੀਂ ਲੱਗਾ ਦਾ। ਜ਼ਿੰਮੇਵਾਰ ਡਿਸਪਲਿਨ ਫੋਰਸ ਆ। ਕੀ ਨਾਮ ਆ ਜੀ?
ਜਸ਼ਨਪ੍ਰੀਤ ਸਰ।
ਤੁਸੀਂ ਤੁਸੀਂ ਡਿਸਪਲਿਨ ਫੋਰਸ ਦੇ ਵਿੱਚ ਕੰਮ ਕਰਦੇ ਹੋ, ਆਪ ਮੁਲਾਜ਼ਮ ਹੋ, ਫਿਰ ਕੀ ਜ਼ਰੂਰਤ ਪੈ ਗਈ ਗੱਡੀ ਭਜਾਉਣ ਦੀ?
ਉਹ ਸਰ, ਉਹ ਕੀ ਨਾਮ ਉੱਦਾਂ ਹੀ ਸਰ, ਪੈਟਰੋਲ ਮੁੱਕ ਗਿਆ ਸੀ ਗੱਡੀ 'ਚ ਤੇ ਉਹ ਤੇਲ ਪਾਉਣਾ ਸੀ, ਪਤਾ ਨਹੀਂ ਲੱਗਾ ਸਰ, ਪੈਟਰੋਲ ਮੁੱਕ ਗਿਆ।
ਤੁਹਾਡੇ ਸੀਨੀਅਰ ਅਫਸਰ ਖੜੇ ਸੀ, ਸੀਨੀਅਰ ਅਫਸਰ ਨੂੰ ਤੁਸੀਂ ਝੁਕਾਣੀ ਦੇ ਕੇ ਭੱਜੇ, ਤੁਹਾਨੂੰ ਪੁਲਿਸ ਨੇ ਮਗਰ ਲਾ ਕੇ ਗੱਡੀ ਫੜੀ।
ਨਹੀਂ ਨਹੀਂ ਸਰ, ਉੱਦਾਂ ਹੀ ਮਤਲਬ ਕਿ ਗਲਤੀ ਹੋ ਗਈ ਹੈ।
ਹਾਂ, ਨੰਬਰ ਪਲੇਟ ਵੀ ਨਹੀਂ ਹੈਗੀ ਤੁਹਾਡੀ ਅਗਲੀ।
ਹਾਂਜੀ। ਸਰ, ਅਪਲਾਈ ਕੀਤੀ, ਡਿੱਗ ਗਈ ਹੈ।
ਆਫਟਰ ਆਲ ਰੋਡ ਤੇ ਨਾਕਾ ਲੱਗਾ ਦਾ, ਤੁਸੀਂ ਆਪ ਲੋਕਾਂ ਨੂੰ ਸੁਧਾਰਨਾ ਵਾ, ਤੁਸੀਂ ਆਪ ਇੱਦਾਂ ਦੇ ਕੰਮ ਕਰੋਗੇ ਤੇ ਕਿੱਦਾਂ ਕੰਮ ਚੱਲੇਗਾ?
ਹਾਂਜੀ ਹਾਂਜੀ। ਹਾਂਜੀ ਸਰ।
ਹੁਣ ਕੀ ਕਹਿਣਾ ਚਾਹੋਗੇ, ਕੀ ਕਾਰਵਾਈ ਤੁਹਾਡੇ ਖਿਲਾਫ ਕੀ ਹੋਣੀ ਚਾਹੀਦੀ ਹੈ? ਆਪ ਮੁਲਾਜ਼ਮ ਆ, ਕਹਿੰਦਾ ਕਿ ਪੈਟਰੋਲ ਖਤਮ ਹੋ ਗਿਆ ਸੀ। ਹੁਣ ਤੇ ਇਹ ਪੁਲਿਸ ਜਾਂਚ ਕਰੇਗੀ ਕਿ ਪੈਟਰੋਲ ਖਤਮ ਹੋ ਗਿਆ ਸੀ ਕਿ ਜਾਂ ਫਿਰ ਨਹੀਂ। ਤਸਵੀਰ ਆ, ਪੁਲਿਸ ਨੇ ਪੁਲਿਸ ਨੂੰ ਗ- ਗ੍ਰਿਫਤਾਰ ਕੀਤਾ, ਚੰਗੀ ਗੱਲ ਹੈ। ਔਰ ਵੱਡੀ ਗੱਲ ਹੈ, ਕਾਨੂੰਨ ਮੁਤਾਬਕ ਪਿਛਲੀ ਜਿਪਸੀ ਦੇ ਪਿਛਲੇ ਪਾਸੇ ਬਿਠਾ ਕੇ ਲਿਆਂਦਾ। ਹੁਣ ਦੇਖਿਆ ਜਾ ਰਿਹਾ ਕਿ ਗੱਡੀ ਆਖਿਰ ਭਜਾਈ ਕਿਉਂ, ਇਸ ਦੇ ਵਿੱਚ ਕੀ ਹੂਟਰ ਲੱਗਾ ਦਾ ਹੈ, ਹੋਰ ਕਿਹੜਾ ਕਿਹੜਾ ਗੈਰ ਕਾਨੂੰਨੀ ਕੰਮ ਹੈ, ਇਹ ਵੀ ਦੇਖਿਆ ਜਾ ਰਿਹਾ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।